ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਗੁੱਡ ਮਾਰਨਿੰਗ ਹੋ ਚੁੱਕੀ ਹੈ ਤੇ ਸਵੇਰ ਦਾ ਦ੍ਰਿਸ਼ ਚੈੱਕ ਕਰੋ। ਅੱਖਾਂ ਖੁੱਲ੍ਹਦੀਆਂ ਨਹੀਂ, ਸਰਪ੍ਰਾਈਜ਼ ਮਿਲ ਜਾਂਦਾ ਰੋਜ਼ ਅੰਕਲ ਨਵਾਂ ਤੇ ਨਵਾਂ। ਹੈਂ? ਹੁਣ ਤਾਂ ਇਹ ਜੀ ਮਿਲਣਾ, ਕਦੇ ਰੇਹ ਵਾਲੇ ਥੈਲੇ, ਕਦੇ ਵੱਟਾਂ ਦੇ ਸਪਰੇਆਂ, ਕਦੇ ਚੱਕ ਲੋ ਡਿਲੀਵਰੀ ਹੋਏ, ਫਲਾਣਾ ਜੋੜ ਸੜ ਗਿਆ, ਕਦੇ ਕੁਛ ਹੋ ਗਿਆ। ਚੱਲ ਸ਼ੁਕਰ ਹੈ ਵੀ ਉੱਪਰੇ ਤਾਂ, ਹਨਾ, ਬਚਾਅ ਹੋ ਗਿਆ।
ਜੋੜ ਤਾਂ ਦੇਖ ਸਾਲੇ ਕਿੰਨੇ ਠੋਕੇ ਵੇ ਆ।
ਜੋੜ ਵੀ ਬਹੁਤ ਤੇ। ਚੱਲ ਕੱਢਤਾ ਟੋਟਾ ਹੁਣ।
ਆਏ। ਲੱਗਿਆ ਹੋਇਆ।
ਇਹ ਬਈ ਅਸੀਂ ਨਵੀਂ ਮੋਟਰ ਆਈ ਤੀ ਇਸ ਵਾਰ ਸਾਡੇ ਕੋਲੇ। ਅਸੀਂ ਪਿੰਡ ਚੁੰਨੀ ਮਾਜਰੇ ਚ ਆ, ਨਾਲੇ ਪਿੰਡ ਤੋਂ, ਤੇ ਉਹ ਸਾਹਮਣੇ ਏਅਰਪੋਰਟ ਆ ਉਧਰ, ਏਅਰਪੋਰਟ ਦੇ ਨਾਲ ਹੀ ਬਿਲਕੁਲ, ਬਿਲਕੁਲ ਏਅਰਪੋਰਟ ਦੇ ਨਾਲ ਹੀ ਮੋਟਰ ਮਿਲ ਗਈ। ਤੇ ਹਜੇ ਸ਼ੁਰੂ ਹੀ ਕਰਿਆ ਤਾ ਕੰਮ। ਜਿਹੜਾ ਮੋਟਰ ਤੇ ਸਾਡੇ ਵਾਲੇ ਤੇ ਅੰਕਲ ਉਹ ਨਵਾਂ ਪੁਰਜਾ ਲੱਗਿਆ, ਤੁਸੀਂ ਦੇਖ ਕੇ ਆਏ ਆ ਉਹ ਕਿ ਦੇਖਣਾ ਹਲੇ?
ਦੇਖਣਾ ਹਜੇ, ਕਰਨਾ।
ਜਿਹੜਾ ਆਟੋਮੈਟਿਕ ਦੀ ਜਗ੍ਹਾ ਲਾ ਕੇ ਗਿਆ ਉਹ।
ਹਾਂ, ਕਰਨਾ ਚੈੱਕ।
ਉਹ ਮੇਰੀ ਸਲਾਹ ਵੀ ਘਰ ਵਾਲੀ ਮੋਟਰ ਤੇ ਵੀ ਲਵਾਵਾਂ ਮੈਂ ਉਹ।
ਹਾਂ, ਤੇ ਚੈੱਕ ਅੱਜ ਨਹੀਂ ਕੱਲ੍ਹ ਨੂੰ ਆਪਾਂ ਚੈੱਕ ਕਰ ਲੈਣਾ ਉਹ।
ਤੇ ਉਹਦਾ ਘਰ ਵਾਲੀ ਮੋਟਰ ਪਰ ਇੰਨਾ ਕੁ ਨਿਆਰਾ, ਜਿਵੇਂ ਆਪਾਂ ਨੂੰ ਟੈਂਕੀ ਦਾ ਪਤਾ ਹੁੰਦਾ ਵੀ ਆਪਣੀ 10 ਮਿੰਟ ਚ ਭਰੂਗੀ, 15 ਲੈ ਲੈਂਦੀ, 20 ਲੈ ਲੈਂਦੀ, ਨਹੀਂ ਮੋਟਰ ਕਈ ਵਾਰ।
ਯਾਰ, 10 ਤੋਂ 12 ਮਿੰਟ ਲੈਂਦੀ ਆ ਆਪਣੇ।
ਹਾਂ, ਤਾਂ ਆਪਣਾ ਟਾਈਮ ਸੈੱਟ ਕਰਕੇ ਬੰਦਾ ਉਰਾਂ ਪਰਾਂ ਵੀ ਹੋਵੇ, ਮੋਟਰ ਨੇ ਆਪਣਾ ਬੰਦ ਹੋ ਜਾਣਾ ਉਹਨੇ।
ਉਹ ਟੈਂਕੀ ਭਰ ਕੇ ਨਾ ਜਦੇ ਬੰਦ ਹੋ ਜਾਂਦੀ ਹੈ।
ਜੇ ਚਾਚੀ ਇੱਥੇ ਉਹ ਲੱਗਿਆ ਵਾ ਹੁੰਦਾ, ਉਹ ਕੀ ਕਰਦਾ ਸਟਾਰਟਰ?
ਉਹਨੇ ਵੀ ਕਰ ਦੇਣੀ ਸੀ।
ਉਹਨੇ ਮੋਟਰ ਨਹੀਂ ਤੀ ਚਲਾਉਣੀ ਹੈ ਨਾ। ਉਹਨੇ ਮਤਲਬ ਜੇ ਜੋੜ ਮਾੜਾ ਮੋਟਾ ਉਹ ਹੋਇਆ ਵਾ ਹੁੰਦਾ, ਫਾਲਟ ਹੁੰਦਾ, ਉਹਨੇ ਇੰਨਾ ਨਹੀਂ ਤਾਂ ਫੂਕਣ ਦੇਣਾ, ਉਹਨੇ ਪਹਿਲਾਂ ਹੀ ਬੰਦ ਕਰ ਦੇਣੀ ਸੀ, ਹੈ ਨਾ।
ਉਹਨੇ ਤਾਂ ਜਦੇ ਬੰਦ ਕਰ।
ਹੁਣ ਵੀ ਇੱਕੋ ਜੋੜ ਸੜਿਆ।
ਹੁਣ ਵੀ ਇੱਕੇ ਜੋੜ।
ਲਾਲ ਤਾਰ ਵਾਲਾ ਹੀ ਸੜਿਆ, ਦੂਏ ਗਰਮ ਹੋ ਗਏ ਤੇ ਬਸ ਉਹ ਲੋਡ ਕਰਕੇ।
ਬਿਲਕੁਲ, ਬਿਲਕੁਲ। ਤੇ ਬਾਕੀ ਦੇ ਟੀਮ ਮੈਂਬਰ ਅੱਜ ਆਪਣੇ ਯੂਰੀਆ ਪਾ ਰਹੇ ਹੈ ਤੇ ਸਾਡੀ ਡਿਊਟੀ ਇੱਧਰ ਲੱਗੀ ਤੀ, ਅਸੀਂ ਕਢਾ ਰਹੇ ਹਾਂ ਮੋਟਰ। ਤੇ ਸ਼ੁਕਰ ਹੈ ਮਹਾਰਾਜ ਦਾ, ਉੱਪਰੇ ਤਾਂ ਕੰਮ ਧਾਮ ਜਾਮ ਜੇ ਕਿਤੇ ਕੱਢਣਾ ਪੈਂਦਾ, ਫਿਰ ਪ੍ਰੋਜੈਕਟ ਖਾਸਾ ਲੰਬਾ ਹੁੰਦਾ, ਦਿਹਾੜੀ ਸਾਰੀ ਓ ਲੱਗ ਜਾਂਦੀ ਹੈ ਨਾ ਜੀ।
ਹਾਂ, ਲੱਗ ਜਾਣਾ 2-3 ਘੰਟੇ।
ਹੁਣ ਤਾਂ ਪੂਰਾ ਜ਼ੋਰ ਹੋਣਾ ਸੱਚ।
ਫੁੱਲ।
ਦਿੱਕਤ ਕੀ ਆਉਂਦੀ ਆਹ ਦਿਨਾਂ 'ਚ? ਮੈਂ ਕਹਿੰਦਾ ਡਿਲੀਵਰੀ ਲਾਉਣ ਦੀ ਬੜੀ ਦਿੱਕਤ ਆਉਂਦੀ ਹੈ ਨਾ, ਇੱਕ ਤਾਂ ਖੇਤ ਗਿੱਲੇ ਹੋ ਜਾਂਦੇ ਆ।
ਇਹ ਤਾਂ ਖੇਤ ਗਿੱਲੇ ਕਰਕੇ ਦਿੱਕਤ ਆ ਰਹੀ ਆ। ਹੁਣ ਤਾਂ ਕੋਈ ਦਿੱਕਤ ਨਹੀਂ ਆਉਂਦੀ ਇਹਨਾਂ ਦੀ, ਗਿੱਲੇ ਕਰਕੇ।
ਇਹ ਯਾਰ, ਹੋਰ ਕੋਈ ਦਿੱਕਤ ਨਹੀਂ ਆਉਂਦੀ। ਇਹ ਜਿਹੜੀ ਸਵੇਰੇ ਸਵੇਰੇ ਤੜਕੇ ਤੜਕੇ ਧੂਫ ਲਾਉਂਦੇ ਆ ਨਾ, ਉਹ ਲਾਉਂਦੇ ਇਹ ਮੋਟੀ ਜੀ। ਕਾਲੇ, ਕਿੰਨੀ ਮੋਟੀ ਲਾਉਂਦਾ ਧੂਫ?
ਮੈਂ ਤਾਂ ਲਾਈ ਹੋਣੀ ਕਦੇ।
ਆ ਦੇਖੀ, ਇਹ ਇੰਨੀ ਕੁ ਲਾਉਂਦਾ ਹੁੰਦਾ?
ਮੈਂ ਤਾਂ ਲਾਈ ਹੋਣੀ ਕਦੇ।
ਇੰਨੀ ਤਾਂ ਲਾਉਂਦਾ ਹੈ।
ਰਹਿਣ ਦੇ ਤੂੰ, ਹੁਣ ਲਾਉਣ ਨਾ ਲਾ ਦੀਂ। ਹਾਂ, ਜੇ ਮਾੜਾ ਮੋਟਾ ਜੋੜ ਫੂਕ ਕੇ ਕੰਮ ਚੱਲਦਾ, ਚੱਲੀ ਜਾਣ ਦੇ ਤੂੰ। ਜ਼ਿਆਦਾ ਜੇ ਧੂਫ ਕੰਮ ਅਸਰ ਕਰ ਗਈ, ਕਈ ਵਾਰ ਉਹੀ ਸੁਣ ਲੈਂਦਾ ਹੁੰਦਾ ਰੱਬ ਵੀ।
ਇਹਨੂੰ ਮੈਂ ਬਹੁਤ ਵਾਰੀ ਕਿਹਾ।
ਨਹੀਂ ਹਟੂਗਾ ਇਹ।
ਹਟਦਾ ਨਹੀਂ ਇਹ।
ਮੈਂ ਇਹਨੂੰ ਬਹੁਤ
ਕਰਾ ਕੇ ਹਟੂ ਕੰਮ ਇਹ ਮੋਟਰਾਂ ਦਾ। ਚਲੋ।
ਧੂਫ ਲਾਇਆ ਕਰ, ਨਾ ਧੂਫ ਲਾਇਆ ਕਰ।
ਧੂਫ ਤਾਂ ਮੈਂ ਲਾਈ ਹੋਣੀ ਹੈਗੀ ਅੱਜ ਤੱਕ। ਪਹਿਲਾਂ ਪਹਿਲਾਂ ਕਰਦੇ ਤੇ ਪਹਿਲਾਂ ਪਹਿਲਾਂ ਲਾਉਂਦੇ ਤੇ।
ਪਹਿਲਾਂ ਪਹਿਲਾਂ ਲਾਈ ਆ। ਚੱਲ ਗੁਰੂ ਮਹਾਰਾਜ ਨੂੰ ਧਿਆਉਣਾ ਚਾਹੀਦਾ ਵੀ ਕੰਮ ਧੰਦਾ ਚੱਲੇ ਕਿ ਨਹੀਂ?
ਕੰਮ ਤਾਂ ਬਾਬੇ ਦੀ ਕਿਰਪਾ ਨਾਲ ਇੰਨੇ ਵੀ ਦੇਖ ਲਾ।
ਕੰਮ ਤਾਂ ਵਿਹਲ ਤਾਂ ਹੈ ਨਹੀਂ, ਦਿਨ ਰਾਤ ਵਾਲੀ ਕੰਮ।
ਹਾਂ।
ਸੋ ਇਹ ਭਾਈ ਅੰਕਲ ਨਾਲ ਬੜਾ ਪੁਰਾਣਾ ਵਾਹ ਹੈ ਆਪਣਾ, ਕਿਸੇ ਮੋਟਰ ਦਾ ਬੁਖਾਰ ਬੁਖੂਰ ਚੈੱਕ ਕਰਨਾ।
11, 12, 11, 12। 5:30 ਵਜੇ ਘਰ ਤੋਂ ਚੱਕ ਲੈ ਜਾਂਦੇ ਆ।
ਇੱਕ ਤਾਂ ਜਿਹੜਾ ਇਹ ਮੀਟਰ ਲਾਉਂਦੇ ਆ ਨਾ ਆਉਂਦੇ ਸਾਰ, ਸਾਲਾ ਬਿਪਤਾ ਤਾਂ ਉਹ ਪਾਉਂਦਾ।
ਉਹ ਡਾਕਟਰ ਵਾਲਾ ਥਰਮਾਮੀਟਰ।
ਥਰਮਾਮੀਟਰ।
ਚਲ ਉਹ ਬਚਾਓ ਵੀ ਕਰ ਦਿੰਦਾ।
ਉਹਦੇ ਬਿਨਾਂ ਹੁਣ ਯਾਰ ਜੇ ਤਾਰ ਸੜੀ, ਆਪਾਂ ਨੂੰ ਪਤਾ ਲੱਗ ਗਿਆ ਵੀ ਤਾਰ ਸੜ ਗਈ ਭਾਈ।
ਤਾਰ ਸੜ ਗਈ, ਹਾਂ।
ਤਾਰ ਸੜ ਗਈ।
ਮੋਟਰ ਦਾ ਫਾਲਟ ਸਿੱਧਾ ਉਹਨੇ ਮੋਟਰ ਦਾ ਦੱਸ ਦੇਣਾ।
ਹਾਂ, ਸਿੱਧਾ ਫਾਲਟ ਉਹਨੇ ਦੱਸਤਾ ਵੀ।
ਉਹ ਲਿਆ ਕੇ ਰੱਖਣਾ ਆਪਾਂ ਨੇ ਨਾ, ਉਹ ਜਿਵੇਂ ਆਪਣੀਆਂ ਲੇਜ਼ਰ ਕਰਾ ਵਾਲੀਆਂ ਬੈਟਰੀਆਂ, ਉਹਨਾਂ ਦੀ ਗ੍ਰੈਵਿਟੀ ਵਗੈਰਾ ਚੈੱਕ ਕਰਨ ਨੂੰ ਉਹ ਚੀਜ਼ ਠੀਕ ਹੈ ਜੀ। ਉਹ ਦੱਸ ਦਿੰਦਾ ਵੀ ਕਿੰਨੀ ਕੁ ਹੈਗੀ ਹੈ ਜਾਨ ਬੈਟਰੀ 'ਚ, ਕਿੰਨੀ ਕੁ ਨਹੀਂ ਹੈਗੀ। ਕਈ ਵਾਰ ਲੇਜ਼ਰ ਕਰਾ ਤੇ ਉਹ ਨਹੀਂ ਜਾਂਦਾ ਵੀ ਮੈਂ ਚਾਰਜ ਲਾਈ ਤੀ ਰਾਤ ਵੀ ਅਗਲੇ ਦਿਨ ਚੱਲੀ ਨਹੀਂ।
ਉਹ ਜਦ ਇਹ ਵਿਹਲੇ ਹੀ ਹੁੰਦਾ, ਇਹਦੇ ਕੋਲ ਜਾ ਚੱਕ ਲਿਆ ਕਰੋ।
ਹਾਂ, ਨਾ ਉਹ ਵੀ ਕਿੰਨੇ ਕੁ ਦਾ ਹੋਊਗਾ? 1000 ਦੇ ਥੱਲੇ ਥੱਲੇ ਉਹ?
ਨਾ, ਨਾ।
ਹਾਂ।
ਉਹ 250-300 ਦਾ।
ਫਿਰ 250-300 ਦਾ ਪੁਰਜਾ ਦਾ ਸਾਰਾ ਇਹ। ਵਧੀਆ, ਇਹਦੀ ਮੌਜ ਹੈ।
ਦੂਆ ਇਹ ਜਿਹੜੇ ਨਾਲ ਅਸੀਂ ਵੋਲਟ ਚੈੱਕ ਕਰਦੇ ਆਂ, ਫਿਰ ਉਹ 400-500 ਦਾ ਹੋਊਗਾ ਬਸ।
ਅੱਛਾ, ਉਹ ਠੀਕ ਹੈ, ਠੀਕ ਹੈ।
ਮਹਿੰਗਾ ਨਹੀਂ।
ਤੇ ਆ ਭਾਈ ਡਿਲੀਵਰੀ ਵਾਲਾ ਸਾਡੇ ਸਿਸਟਮ ਹੈ, ਬਹੁਤ ਤਰ੍ਹਾਂ ਦਾ ਕੋਈ ਜੈਕ ਸਿਸਟਮ ਹੈ। ਤੇ ਕੁਛ ਅੰਕਲ ਜੈਕ ਵਾਲਾ ਕਿਉਂ ਨਹੀਂ ਬਣਾਇਆ? ਆਹ ਚੀਜ਼ ਸਭ ਤੋਂ ਵਧੀਆ।
ਲਿਆਵਾਂਗੇ ਐਤਕੀਂ ਸਿਆਲ ਚ।
ਫਿਰ ਉਹ ਤੂੰ ਟਰੈਕਟਰ ਦੀ ਵੀ ਉੱਤੇ ਛੱਡ ਦਿਆ ਕਰਨੀ, ਡਿਸਟ੍ਰੀਬਿਊਟਰ ਵਾਲਾ।
ਉਹ ਨਹੀਂ ਹਟਦਾ। ਹਾਂ। ਵਿਸ਼ਵ ਨਹੀਂ ਹਟਦਾ।
ਵੀ ਲਿਆਉਣਾ ਪੈਣਾ ਦੂਜਾ।
ਅੰਕਲ ਲੈ ਕੇ ਆ ਕਹਿੰਦਾ।
ਨਾ ਠੀਕ ਹੈ, ਫਿਰ ਉਹ ਤਾਂ ਚਾਹੀਦਾ, ਕੰਮ ਛੇਤੀ ਹੋ ਜਾਊਗਾ।
ਮੁੰਡੇ ਨੂੰ ਮਾਰ ਫੋਨ ਕਹਿੰਦਾ। ਜਦ ਆ ਜਾਣਾ ਕਹਿੰਦਾ, ਉਹ ਕਿੰਨੇ ਕੁ ਪੈਸੇ ਹੁੰਦਾ ਹੁਣ।
ਸਹੀ ਗੱਲ ਹੈ। ਚੱਲ ਇੱਕ ਵਾਰ ਚੀਜ਼ ਹੁਣ ਜਿਵੇਂ ਤੁਹਾਨੂੰ ਲੋੜ ਰਹਿੰਦੀ ਹੈ ਨਾ, ਇਹ ਤਾਂ ਜ਼ਰੂਰਤ ਲੈਣੀ, ਉਹ ਨਾਲੇ ਕੰਮ ਹੀ ਹੁਣ ਇਹੀ ਹੈ।
ਹਾਂ, ਨਾ ਵੀ ਨਹੀਂ ਵੇਚਣੀ ਆਪਾਂ ਨੇ।
ਇਹ ਤਾਂ ਚੱਲ ਆਪਣੀ ਰਿਜ਼ਰਵ ਕੋਟੇ ਚ ਹੋ ਜਾਣੀ ਹੈ।
ਨਾ, ਇੱਕ ਹੋਰ ਪਈ ਆ ਆਪਣੇ ਕੋਲ।
ਅੱਛਾ, ਠੀਕ ਹੈ।
ਜਿਹੜੀਆਂ ਪਹਿਲਾਂ ਚੈਨ ਪੁਲੀਆਂ ਚੱਲਦੀਆਂ ਨੇ।
ਹਾਂ, ਜਿਹੜੀਆਂ ਪਹਿਲਾਂ ਪਹਿਲਾਂ ਚੈਨ ਕੁੱਪੀ ਨਾਲ ਵੀ ਬਹੁਤ ਕੱਢੀਆਂ ਹੋਣੀਆਂ।
ਉਹ ਵੀ ਆਪਣੇ ਕੋਲ। ਐਂ ਜੋ ਹੱਥਾਂ 'ਚ ਛਾਲੇ ਹੋ ਜਾਂਦੇ ਸੀ ਬਈ ਉਹਦੇ ਨਾਲ ਤਾਂ।
ਜਿੱਦਣ ਆਹ ਆਈ ਹੋਣੀ, ਇਹਦਾ ਸੁੱਖ ਮਨਾਇਆ ਹੋਣਾ ਵੀ ਲੈ ਵੀ ਨਜ਼ਾਰਾ ਆ ਗਿਆ।
ਹਾਂ।
ਹੁਣ ਇਹ ਤੇ ਦੁਖੀ ਹੋਏ ਵੇ ਹੋਣੇ, ਹੁਣ ਜੈਕ ਵਾਲਾ ਸਿਸਟਮ ਆਊਗਾ।
ਜੈਕ ਵਾਲਾ ਭਾਲ।
ਉਹ ਯਾਰ ਉਹਨਾਂ ਨੇ ਕਹਾਂ ਟਿਕਣ ਦੇਣਾ।
ਉਹ ਪਤਾ ਨਹੀਂ ਸਮੱਸਿਆ ਅੰਕਲ, ਪਤਾ ਸਮੱਸਿਆ ਕੀ ਹੋ ਗਈ?
ਹੋਰ ਤੈਨੂੰ ਦੱਸਦਾ, ਇੱਧਰ ਪਾਤੜਾਂ ਸਮਾਣੇ ਕਹਿੰਦੇ ਸਾਡੀ ਭੂਆ ਏ, ਉੱਥੇ ਨਾ ਜਿਵੇਂ ਆਪਾਂ ਬੋਰ ਵਾਲੀਆਂ ਮਸ਼ੀਨਾਂ ਲਾਉਂਦੇ ਆ, ਉਹਨਾਂ ਨੇ ਪੀਟਰ ਇੰਜਣ ਰੱਖੇ ਹੋਏ ਆ। ਜਿਵੇਂ ਆਪਾਂ ਸਕੰਜਾ ਬਣਾ ਕੇ ਆਪਾਂ ਟਰੈਕਟਰ ਦੇ ਮਗਰ ਪਾ ਲੈ ਜਾ, ਉਹ ਤਰਪਾਈ ਲਾ, ਉਧਰੋਂ ਇੰਜਣ ਸਟਾਰਟ ਕਰ ਲਾ ਆਪਣਾ।
ਉਹ ਨਹੀਂ, ਦਿੱਕਤ ਕੋਈ ਨਹੀਂ ਤੇ ਆਉਣੀ ਜਦ ਤੁਹਾਡਾ ਤੁਸੀਂ ਚੈਨ ਕੁੱਪੀ ਨਾਲ ਕਰਦੇ ਤੇ ਕੰਮ, ਜਦ ਮੋਟਰਾਂ ਕਿਹੜੇ ਇੰਨੀ ਡੂੰਘੀਆਂ ਸੀ।
ਜਦ ਡੂੰਘੀਆਂ ਨਹੀਂ ਦੀਆਂ।
ਫਿਰ ਉਹ ਤੋਂ ਬਾਅਦ ਹੁਣ ਮੋਟਰ ਕਿੱਥੇ ਆ, 100 100, 150 150 ਤੱਕ ਤਾਂ ਆਪਣੇ ਪਹੁੰਚਿਆ ਵਾ ਕੰਮ ਉਰੇ।
ਚੱਲ ਵੀਰੇ।
ਪਾਓ ਗੇਅਰ ਫਿਰ, ਬਸ ਛੱਡੀਏ ਥੱਲੇ ਫਿਰ।
ਹਾਂ।
ਆ ਰੱਸੀ ਬੰਨ੍ਹਤੀ।
ਇੱਧਰ ਖੋਲੀਏ ਨਹੀਂ।
ਠੀਕ ਹੈ। ਹਾਂ ਭਾਈ, ਧਾਮ ਜਾਮ ਇਹਦਾ ਤੇ ਆਪਰੇਟਰ ਇਹਦਾ ਮੈਨੂੰ ਬਣਾਇਆ ਵਾ ਅੱਜ।
ਮੈਨੂੰ ਤੁਰੰਤ ਕਾਈ ਹੈਂਡਲ ਕੱਢ ਲੈ ਵੀਰੇ।
ਕੱਢ ਦੇ ਹੈਂਡਲ।
ਹੈਂਡਲ ਕੱਢ ਦੇ। ਮੈਂ ਉਦੋਂ ਰਾਤ ਨੂੰ ਦੰਦਲ ਪੈ ਗਈ ਸੀ ਮੁੰਡੇ ਨੂੰ, ਚਾਣਚੱਕ ਲੱਗਿਆ। ਚੱਲ ਹੁਣ।
ਠੀਕ ਹੈ।
ਹਾਂ। ਨਾਲੇ ਆਉਣ ਦੀ ਸਾਲਾ ਉੱਧਰੋਂ ਕੋਈ
ਹਾਂ।
ਚੱਲ।
ਇਹ ਕਿੰਨੇ ਪਰ ਚ ਮੋਟਰ ਹੈ?
ਇਹ ਚੈੱਕ ਨਹੀਂ ਕਰੀ।
ਜਾਣੀ 100 ਤੇ ਤਾਂ ਥੱਲੇ ਹੀ ਹੋਊਗੀ।
ਚੱਲ ਆਉਣ ਦੇ। ਚੱਲ, ਛੱਡ ਦੇ। ਇਹ 100 ਦੇ ਉੱਪਰ ਹੋਊਗੀ ਵੀਰੇ, ਇਹ ਹੋਊਗੀ 110, 20 ਤੇ।
ਹਾਂ।
ਹੈਲੋ।
ਇਹ ਤਾਂ ਕਹਿੰਦਾ ਮੰਨਿਆ ਨਹੀਂ ਨਾ, ਕਹਿੰਦਾ ਹੈ ਹੀ ਨਹੀਂ 15 20।
ਖਾਣੀ ਹੈ ਤਾਂ।
ਇਹ ਮੋਟਰ ਛੋਟੀ ਹੈ?
ਇਹ ਮੋਟਰ 15 ਜਾਂ 12.5, 27, 28 ਐਂਪੀਅਰ ਆ।
ਉਹ ਤਾਂ ਗੋਗੀ ਦਾ। ਅੱਛਾ। ਪਹੁੰਚ ਜਾ ਫਿਰ।
ਠੀਕ ਹੈ, ਠੀਕ ਹੈ।
ਇਹ ਕਹਿੰਦਾ ਆਇਆ ਮੈਂ 15, 12.5।
ਇੱਥੇ ਰੋਜ਼ ਵਾਲੀ ਮੋਟਰ ਪਰ ਇਹ ਪਾਉਂਦੇ ਆ।
ਹਾਂ।
ਪਾਣੀ ਦਾ ਨਾ ਮੋਟਰ ਦਾ ਐਂਪੀਅਰ ਚੈੱਕ ਕਰੇ ਜੇ ਉਤਨਾ ਝੋਲੇ ਜਿਹੇ।
ਮੈਂ ਤਾਂ ਆਇਆ ਹੀ ਅੱਜ ਐ ਮੋਟਰ ਤੇ, ਮੈਂ ਤਾਂ ਮਸ਼ੀਨ ਕਰਕੇ ਮੈਨੂੰ ਤਾਂ ਸੁਰੇ ਨਹੀਂ ਪਤਾ ਲੱਗਿਆ ਵੀ ਕਿੱਧਰ ਕਿੰਨਾ ਕੁ ਹੋ ਗਿਆ ਕੰਮ ਨਹੀਂ।
ਤੇਰਾ ਡੈਡੀ ਤਾਂ ਕਹਿੰਦਾ ਕੱਢ ਕੇ ਚੈੱਕ ਕਰ ਲਈਏ।
ਮੋਟਰ।
ਹਾਂ, ਫੇਰ ਅਸੀਂ ਕਿਹਾ ਵੀ ਚੱਲ ਠੀਕ ਹੈ, ਕੁਛ ਥੋੜਾ ਟਾਈਮ ਜਿਹਾ ਨਹੀਂ ਲੱਗਿਆ।
ਹਾਂ।
ਉਹ ਫਿਰ ਉਧਰ ਸਹੀ ਚੱਲ ਗਈ ਸੀ ਜਿੱਦਣ ਮੈਂ ਚਲਾ।
ਆਹੋ ਠੀਕ ਹੈ, ਜਿੱਦਣ ਚਲਾਈ ਆ ਉਦਣ ਅਸੀਂ ਉਹ ਸਾਹਮਣੇ ਉੱਥੇ ਪਤਾਲ ਸੀ ਜੀਰੀ ਲਾ ਰਹੇ ਤੇ ਜਿੱਦਣ ਤੁਸੀਂ ਚਲਾਈ ਆ ਇਹ।
ਪਰਸੋਂ ਚਲਾਈ ਤੀ ਜਾਂ ਮੈਂ ਪਹਿਲਾਂ ਚੈੱਕ ਕਰ ਗਿਆ ਸੀ ਜਨਰੇਟਰ ਨਾਲ। ਸਹੀ ਚੱਲ ਪਈ ਸੀ ਚੱਲ।
ਬਈ ਇੰਨਾ ਕੁ ਮਸਲਾ ਤਾਂ ਨਾ।
ਦੂਰ ਕਰਨ ਲੱਗ ਗਏ।
ਆਹ ਕੰਮ ਵੀ ਹੋ ਜਾਂਦਾ ਕਦੇ ਕਦੇ।
ਮੈਂ ਭਈਏ ਹੱਥ ਫੇਰਨਾ ਜਾ ਕੇ ਹੁਣ।
ਹਾਂ।
ਮੈਂ ਤਾਂ ਜੀਰੀ ਲਾਣ ਲੱਗਿਆ, ਉਹ ਛੁੱਟੀ ਕਰ ਗਿਆ, ਆਏ ਨਹੀਂ।
ਬਸ ਉਹ ਗੁੱਸਾ ਫੇਰ ਸਾਲਾ ਬੈਡ ਪਰ ਉਤਰਨਾ ਹੁਣ। ਫਸ ਗਿਆ ਬੈਡ।
ਬੇਜ ਨੂੰ ਕਰਿਆ ਤਾ ਫੋਨ।
ਲੈ ਮਾਰ ਥੱਲੇ ਕੀਰਤ ਸੱਟਾ, ਇਹਦਾ ਨਿਕਲੂਗਾ।
ਕਹਿੰਦਾ ਵੀਰੇ ਆ ਗਿਆ, ਉਹ ਤਾਂ ਕਹਿੰਦਾ ਤੇਰੇ ਬਾਪੂ ਜੀ ਲੱਗਿਆ ਹੋਇਆ ਕਹਿੰਦਾ।
ਚਲੋ ਚਲੋ, ਮਾਰੋ ਹਿੰਮਤ। ਨਹੀਂ, ਕੱਦੂ 'ਚ ਏਡੇ ਹਲ ਚਲਾਉਣੇ ਆ ਕੱਦੂ ਦੇ ਵਿੱਚ। ਫਸ ਗਿਆ ਤੇ ਇੱਧਰਲੇ ਪਾਸੇ ਫਸ ਗਿਆ ਕੀਰਤ। ਨਾ, ਇੱਧਰ ਫਸ ਗਿਆ। ਫੋਲਡਿੰਗ ਵੀ ਨਹੀਂ ਚੱਕ ਹੁੰਦੀ ਉੱਪਰ ਨੂੰ, ਹਨਾ?
ਨਾ, ਚੱਕ ਨਹੀਂ ਹੋਣੀ।
ਕੋਈ ਅਰਦਾਸ ਕਰਾਓ, ਜਿੱਦਣ ਦੇ ਲਿਆਏ ਆ, ਕਦੇ ਤੁਸੀਂ ਸੀਸਾ ਭੰਨ ਦਿੰਦੇ ਆ।
ਇਹ ਸਾਰੇ ਕਰਦੇ ਨਵੇਂ ਡਰਾਈਵਰ ਆ।
ਕਦੇ ਤੁਸੀਂ ਜੜ੍ਹਾਂ ਪੱਟੀ ਜਾਂਦੇ ਆ ਦਰਖਤਾਂ ਦੀਆਂ।
ਕਦੇ ਬੈਡ ਫਸਾ ਲਿਆ।
ਕਦੇ ਤੁਸੀਂ ਬੈਡ ਵੀ ਖੋਲ੍ਹ ਦਿੰਦੇ ਆ, ਹੈਂ?
ਉਹ ਬੈਡ ਆਹੀ ਸਾਲੇ ਹੈ, ਬਹੁਤ ਬੜੇ ਆ, ਛੋਟੇ ਚਾਹੀਦੇ ਆ।
ਮੈਂ ਤੈਨੂੰ ਕਿਹਾ ਤਾਂ ਹੈ, ਮੈਂ ਕੱਦੂ ਕਰ ਦਿੰਦੇ ਆ।
ਹਾਂ।
ਐਂ ਕਹਿ ਮੇਰੇ 12 ਵਾਲੇ ਖੋਲ੍ਹੇ ਵੇ, ਉਹ ਲਾ ਲਓ।
ਆਹੋ, ਚਲਾਏ ਤਾਂ ਹੋ ਜੂ, ਬੈਡ ਲੱਗੇ ਵੇ ਆ। ਬਚਾਓ ਰਹਿ ਗਿਆ, ਟਾਇਰ ਟੂਰ ਨਹੀਂ ਤਾਂ ਨਹੀਂ ਹੋਇਆ ਕੰਮ। ਇੱਕ ਸਾਈਡ ਤੋਂ ਉੱਚੇ ਹੀ ਚੱਕਤਾ। ਇਹਨੂੰ ਖੁੰਝੇ ਜੇ ਚਲਾ ਦਿਓ, ਖੁੰਝੇ ਚਲਾ ਵੀ ਉੱਥੇ ਦਿਓ ਜਿੱਥੇ ਤੋਂ ਪੈਣ ਨਾ ਸੌਖੇ ਜੇ ਹੁਣ ਇਹ।
ਓਏ, ਜੇ ਬਹੁਤੇ ਬੜੇ ਰਖਾ ਰੇਹੜੀ ਚ, ਮੈਂ ਕਹਿੰਦਾ ਕਰ ਕੰਮ।
ਹਲ ਤਾਂ ਸ਼ੇਰੇ ਪੰਜ ਚਾਚੇ ਮੈਂ ਕਹਦੇ ਕਿ ਹਲ ਤਾਂ ਚੌ ਵੀ ਨਹੀਂ ਉਤਰਿਆ ਹੈ, ਹਲ ਤਾਂ ਸੁੱਕੇ ਚ ਵਾਹ ਕੇ ਦੇਖਣਾ ਤਾਂ ਚੰਗੀ ਤਰ੍ਹਾਂ।
ਆ ਗਿਆ, ਆ ਗਿਆ, ਆ ਗਿਆ।
ਆ ਗਿਆ, ਨਟ ਆ ਗਿਆ।
ਆ ਗਿਆ।
ਐਂ
ਐ ਨਹੀਂ ਨਿਕਲਦਾ।
ਐਂ ਥੋੜਾ ਜਿਹਾ ਹੌਲੀ ਮੋੜ ਲੈਂਦਾ।
ਚਾਬੀ ਨਾਲ ਆਊਗਾ ਵੀਰੇ। ਹੁਣ ਇਹ ਵੀ ਕਾਹਲੀ ਜਿਹੀ ਵੀ ਫਟਾਫਟ ਕੱਦੂ ਕਰਤਾ।
ਨਾ ਚੱਲ ਕੋਈ ਨੀ।
ਉਹ ਚੱਲ ਐ ਤਾਂ ਹੋ ਹੀ ਜਾਂਦਾ।
ਐਂ ਤਾਂ ਹੁਣ ਅਸੀਂ ਨੇ ਹੱਸਣਾ ਹੀ ਆ ਹੁਣ।
ਯਾਰ ਕਮਾਲ ਤੇ ਤਾਂ ਫੇਰ ਪਿੱਛੇ ਫਿਰ ਲੋਕਾਂ ਦੇ ਬੈਡ ਖੁੱਲ੍ਹ ਕੇ ਭੱਜ ਲੈਂਦੇ ਨੇ।
ਉਹ ਟਰੈਕਟਰ ਨੂੰ ਕੱਟ ਜਾਂਦੇ ਆ ਉਹ, ਇਹ ਤਾਂ ਫੇਰ ਪਿੱਛੇ ਰਹਿ ਗਿਆ ਤਾਂ ਇਹ।
ਟਾਇਰ ਬਚ ਗਿਆ।
ਨਹੀਂ, ਇਹ ਟਾਇਰ ਦੇ ਨਾਲ ਕੀ ਘਿਸ ਰਿਹਾ ਉਹ? ਬੈੜ?
ਬੈੜ ਘਿਸ ਗਿਆ ਇੱਧਰ।
ਹਾਂ। ਉਹ ਇਹਨੂੰ ਪਾ ਲੈ ਜੇਬ 'ਚ, ਫੇਰ ਕੱਢ ਲਈ ਤਾਂ ਇਹ। ਚਾਚਾ, ਕੀ ਹਾਲ ਹੈ? ਨਿਊਜ਼ੀਲੈਂਡ। ਅੱਜ ਤਾਂ ਹੱਸ ਹੱਸ ਇਹਨੇ ਬੱਖੀਆਂ ਤੋੜੀਆਂ ਪਈਆਂ। ਓਹੋ, ਫਤਿਹਗੜ੍ਹ ਸਾਹਿਬ ਕੀ ਕਰਨ ਗਿਆ ਤਾ ਅੱਜ? ਕਿਹੜੀ ਗੱਡੀ ਖਰਾਬ ਹੋ ਗਈ ਤੀ ਤੇਰੀ? ਤੇਰੀ ਕਿਹੜੀ ਗੱਡੀ ਖਰਾਬ ਹੋ ਗਈ ਤੀ?
11 ਨੰਬਰ।
ਨੰਬਰ ਕਿੰਨਾ ਤੇਰੀ ਗੱਡੀ ਦਾ?
11 ਨੰਬਰ।
PB 23 AF 3434।
ਨਾ।
ਇਹ ਰੇਂਜ ਨਹੀਂ ਫੜ ਰਹੀ ਗੱਡੀ ਇਹ।
PB 11 23।
PB 11, PB 11 23 ਥੋੜੀ ਹੁੰਦਾ, ਜਦ ਪਟਿਆਲੇ ਦੇ ਗਿਆ ਤਾਂ।
23।
PB 11 ਹੀ ਕਹਤਾ ਫੇਰ 23 ਕਿਵੇਂ?
ਹਾਂ, ਖੜ ਜਾ, ਹਲੇ ਰੇਂਜ ਚ ਆ ਰਿਹਾ, ਨੈਟਵਰਕ ਚ ਆ ਰਿਹਾ।
ਨਾ, ਦੂਏ ਤਰ੍ਹਾਂ ਹੁੰਦਾ ਉੱਪਰ, ਦੂਏ ਅੱਖਰਾਂ 'ਚ ਕਹਿਣਾ।
ਮਤਲਬ ਫਿਰ ਤੇ ਤੁਹਾਡਾ ਨੰਬਰ ਹੋਰ ਤਰ੍ਹਾਂ ਨਾਲ ਮਿਲਦਾ ਹੋਣਾ ਫਿਰ।
PB 11 99 16।
ਤੇ ਅੱਜ ਕੀ ਕੰਮ ਕਾਰ ਚੱਲ ਰਿਹਾ?
ਅੱਜ ਦਾ ਵੀ ਯਾਰ ਲਾਉਂਦੇ ਆ ਟੌਂਕ।
ਅੱਜ
ਟੌਂਕ ਲਾਉਂਦੇ ਆ। ਜਿਹੜਾ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਦੱਬੀ ਚੱਲ ਮਸ਼ੀਨ ਨੂੰ, ਕੁਝ ਨਹੀਂ ਹੁੰਦਾ, ਬਾਅਦ ਚ ਲਾ ਦਾਂਗੇ, ਲੋੜ ਹੀ ਨਹੀਂ ਲਾਉਣ ਦੀ। ਅੱਛਾ, ਕੀ ਕਹਿੰਦੇ?
ਇਹ ਤੂੰ
ਚਾਚਾ ਕਹਿੰਦੇ, ਉਹ ਤੋਰ ਹੁਣ, ਉਹ ਤੋਰ ਲੈ। ਉਹ ਤੂੰ ਚੱਲ ਤੋਰ ਦੇ ਕਾਹਤੇ।
ਜ਼ਿਆਦਾ ਛੱਡ ਗਿਆ, ਫਿਰ ਵੀ ਜ਼ਿਆਦਾ ਛੱਡ ਗਿਆ।
ਨਹੀਂ, ਇੰਨੇ ਤਾਂ ਨਹੀਂ ਛੱਡੇ ਯਾਰ। ਉਹ ਤਾਂ ਜਿੱਥੇ ਯਾਰ ਮੇਰੀ ਗੱਲ ਸੁਣਾ, ਦੇਖ ਮੈਟ ਪਏ ਆ, ਆ ਜਿੰਨਾ ਵਿੱਚ ਬੇਲ ਹੈ, ਆ ਸਿੱਧੀ ਆ ਤਾਂ ਰਹੂਗਾ ਹੀ ਰਹੂਗਾ ਨਾ। ਹੁਣ ਫਿਰ ਇਹ ਤਾਂ ਹੁਣ ਆਪਾਂ ਨੇ ਭਰਨਾ ਨਾ।
ਇਹਦਾ ਹੁਣ ਫਿਰ ਆਇਆ
6500 ਰੁਪਏ ਕਾਹਦਾ ਦੇਣਾ ਫਿਰ?
ਉਰੇ ਹੁਣ ਉਰੇ ਗੱਲ ਸੁਣ ਵੀ, ਉਰੇ ਜਦ ਸ਼ੂਟਰ
ਸੁਣ ਥੋੜਾ ਦਿੱਤਾ 6500 ਮੈਨੂੰ। ਜਿੰਨੇ ਦਿੱਤੇ ਆ, ਲਿਆ ਦਿਖਾਓ ਕਿਹਦੇ ਸਾਹਮਣੇ ਦਿੱਤੇ ਆ।
ਉਰੇ ਸ਼ੂਟਰ ਨੇ ਜਦ ਚੱਲਣਾ ਹੈ, ਹਾਂ। ਉਹਦਾ ਫਿਰ ਖਾਲੀ ਉਹ ਘੁੰਮ ਜਾਣਾ ਹੁਣ ਟਾਈਮ।
ਹੁਣ ਸ਼ੂਟਰ ਕਿੰਨੇ ਹਜ਼ਾਰ ਵਾਲੇ ਚੱਲ ਰਹੇ ਆ?
ਸ਼ੂਟਰ ਤਾਂ 10,000 ਵਾਲੇ ਚੱਲਦਾ ਹੈ। ਉਹ ਨਹੀਂ ਸਸਤਾ ਹੋਣਾ। ਕਹਿੰਦਾ ਦੇਖਿਆ ਮੇਰੇ ਯਾਰ।
ਸ਼ੂਟਰ ਚੱਲਦੇ। ਚੁੱਪ। ਫੌਜਾਂ ਪਹੁੰਚ ਗਈਆਂ ਰੇਹ ਲੈ ਕੇ। ਬੰਦੇ ਗਿਣਤੀ ਕਰੋ, ਇੱਕ, ਦੋ, ਤਿੰਨ, ਚੌਥਾ ਮੈਂ।
ਪੰਜਵਾਂ ਮੈਂ।
ਪੰਜ ਜਣੇ ਹੋ ਗਏ। ਇੱਕ, ਦੋ ਥੈਲੇ, ਤਿੰਨ, ਚਾਰ, ਪੰਜ ਬੰਦੇ ਥੈਲੇ ਕਿੰਨੇ ਆ?
ਥੈਲੇ ਦਾ ਛੇ ਆ। ਮੈਂ ਤਾਂ ਸਟੱਪਣੀ ਆ ਇੱਕ।
ਸਟਿੱਪਣੀ ਕੋਈ ਨਹੀਂ, ਕਿਉਂ ਘੱਟ ਰੋਟੀ ਖਾਣਾ?
ਰੋਟੀ ਤਾਂ ਚੱਲ ਜਿਹੜੀ ਖਾਣੀ ਆ, ਖਾਣੀ ਓ ਖਾਣੀ ਆ।
ਲਹੂ ਘੱਟ ਪੀਂਦਾ ਘਰੇ ਚਾਚੀ ਦਾ।
ਪਤਾ ਤਾਂ ਹੈ।
ਹਾਂ।
ਪ੍ਰੋਬਲਮ ਤੈਨੂੰ ਦੱਸੀ ਤਾਂ ਹੈ ਮੈਂ ਆਪਣੀ।
ਪ੍ਰੋਬਲਮ ਤਾਂ ਆਏ ਆ ਫਿਰ ਜੱਟ ਤਾਂ ਪ੍ਰੋਬਲਮਾਂ 'ਚ ਰਹਿੰਦੇ ਆ ਹਰ ਟਾਈਮ, ਪ੍ਰੋਬਲਮਾਂ ਤੋਂ ਕਦੇ ਬਾਹਰ ਆਏ ਆ?
ਪ੍ਰੋਬਲਮ ਸਮਝਦਾ ਨਹੀਂ।
ਲਓ ਜੀ, ਆਪਣੀ ਜੀਰੀ ਅੱਜ ਪਹਿਲਾ ਰੇਹ ਸ਼ੁਰੂ ਹੋਣ ਲੱਗਿਆ। ਇਹ ਦੇਖਣ ਨੂੰ ਹਲੇ ਸਿੱਧੀ ਸਿੱਧੀ ਜਿਹੀ ਲੱਗਦੀ ਐ। ਦਿਖਾਊਗੀ ਰੰਗ?
ਹਾਂ, ਦਿਖਾ ਦਿੰਦੇ ਆ ਰੇਹ ਪਾ ਕੇ।
ਹਾਂ ਚਾਚਾ।
ਹੱਸਦਾ ਯਾਰ।
ਤੇਰੀ ਗੱਲ ਪਰ ਹਾਸੀ ਆ ਜਾਂਦੀ ਐ, ਹਰੇਕ ਨੂੰ ਕਹਿ ਦਿੰਦਾ ਬੂਝਾ ਦੇਖੀਂ।
ਉਹ ਪਰਲੀ ਦਾ ਬੂਝਾ ਦਿਖਾ ਜਿਹੜਾ ਪਹਿਲਾਂ ਲਾਈ।
ਹਾਂ, ਤੇ ਵਿੱਚ ਵਿੱਚ ਤਾਂ ਕਰਿਆ ਹੀ ਇਹ ਆ, ਉਹਦੇ।
ਉਹ ਕੱਲ੍ਹ ਲਾਇਆ ਤਾ ਜੀ ਰਾਤ ਅਸੀਂ ਨੇ।
ਵਧੀਆ ਹੋ ਜਾਣੀ ਆ, ਬਥੇਰੀ ਵਧੀਆ ਹੋ ਜਾਣੀ। ਡੱਕਾ ਬਹੁਤ ਲੱਗਿਆ ਵਾ ਖੇਤ 'ਚ। ਹੋਰ ਕਿਣੀਆਂ ਜਿਹੀਆਂ ਕਦੇ ਆ ਜਾਂਦੀਆਂ, ਕਦੇ ਲੰਘ ਜਾਂਦੀਆਂ ਨਾ।
ਹਾਂ, ਤਾਂ ਬਹੁਤ ਪਿਆ ਸਵੇਰੇ ਮੀਂਹ, ਚੰਗਾ ਗਿਰਿਆ ਝੜਕ।
ਰੱਸੀ ਦੇਖ ਲੈ ਨਾ ਕਿੱਡੀ ਹੋ ਗਈ ਆ।
ਉਹ ਉਰੇ ਆਪਣੇ ਲਾਈਨ ਤੇ ਉਰੇ ਹੈ ਨਹੀਂ ਕਮੀ। ਚੱਲ ਇਹ ਜੇ ਰੇਹ ਪਿਆ ਵਾ ਹੋਵੇ, ਹੁਣ ਅੱਜ ਰੇਹ ਪਿਆ, ਜੇ ਕਿਣ ਕਣੀ ਪੈ ਵੀ ਜਾਵੇ ਪੂਰਾ ਮੀਂਹ, ਅੱਧੇ ਥੈਲੇ ਦਾ ਕੰਮ ਕਰਦਾ ਮੀਂਹ ਵੀ।
ਹੋਰ ਕਿਆ।
ਕਿੰਨਾ ਕੁ ਮੀਂਹ ਅੱਧੇ ਥੈਲੇ ਦਾ ਕੰਮ ਕਰਦਾ?
ਵਧੀਆ ਕਰੇ।
ਨਾ ਜੇ ਬਹੁਤਾ ਵੀ ਨਹੀਂ, ਕਿਤੇ ਖਾਣੇ ਦੇ ਸੱਚੀ ਬਾਪੇ ਡੌਲ ਟੱਪ ਹੋਵੇ, ਫੇਰ ਤਾਂ ਪੂਰਾ ਹੀ ਸਾਲਾ ਡੇਢ ਦੋ ਥੈਲੇ ਦਾ ਕੰਮ ਕਰਦਾ। ਜਾਣੀ ਕਿ ਰੇਹ ਠੀਕ ਹੈ ਹਿਸਾਬ ਜਦੋਂ ਪਵੇ, ਫੇਰ ਤਾਂ ਜੀਰੀ ਨੂੰ ਲੱਗਦਾ।
ਫੇਰ ਲੱਗਦਾ।
ਮਾੜਾ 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 ਪਈ ਜਾਵੇ।
ਲੋਹਾ ਗਰਮ ਬਾ। ਕੱਟ ਕੇ ਮੈਂ ਕੁੱਟ ਕੇ ਬੰਦ।
ਹੇ ਪਰਮਾਤਮਾ। ਚਾਚਾ, ਓ ਚਾਚਾ, ਤੈਨੂੰ ਤਾਂ ਜੇ ਕਿਤੇ ਨਾਈ ਦੇ ਤੈਨੂੰ ਉੱਥੇ ਫੇਸ਼ੀਅਲ ਕਰਾਉਣ ਵੀ ਲਿਆਵਾਂ, ਉਹਨਾਂ ਦੇ ਵੀ ਹੱਥ ਖੜੇ ਹੋ ਜਾਣਗੇ ਹੁਣ ਤਾਂ।
ਹਾਂ, ਲੈ ਕੇ ਜਾ। ਹੁਣ ਨਾਈ ਓ ਘਰਾਂ ਬੁਲਾਉਣਾ ਪੈਣਾ।
ਨਹੀਂ।
ਇਹਦੀਆਂ ਵੀ ਦੇਖ ਮੁੱਛਾਂ ਬੜੀਆਂ ਹੋ ਗਈਆਂ, ਮੇਰੀ ਤਾਂ ਚੱਲ ਹੁਣ।
ਚਾਚੀ ਮੈਨੂੰ ਕਹਿੰਦੀ ਗੱਲ, ਕਹਿੰਦੀ ਬਹੁਤ ਚੰਦਰਿਆ ਉਹ ਕਰਤਾ ਤੁਸੀਂ ਨੇ, ਕਾਲਾ ਕਰਤਾ ਮੇਰਾ ਪ੍ਰਾਹੁਣਾ, ਕਹਿੰਦੀ।
ਕਹਾ ਪਹਿਲਾਂ ਬਹੁਤ ਸੋਹਣਾ ਤਾਂ ਰੰਗ ਚੋ ਚੋ ਪੈਂਦਾ ਤਾਂ ਕਾਲੇ ਉਹਦੀ ਮੰਮੀ ਦੇ। ਚੱਲ ਹੁਣ ਨਾਂ ਕਾਹਨੂੰ ਲੈਣਾ।
ਆਹੋ। ਲਓ ਜੀ, ਚਾਹ ਇੰਜੋਏ ਹੋ ਰਹੀ ਹੈ। It's tea time. ਸੂਰਜ ਦੇਵਤਾ ਜੀ, ਸੂਰਜ ਲਾਪਤਾ ਹੋ ਗਏ।
ਉਹ ਖਮੋਸ਼ ਹੋ ਗਿਆ, ਉਹਨੂੰ ਐ ਵੀ ਮੈਨੂੰ ਨਾ ਲਾ ਲੈਣ ਕਿਤੇ।
ਹਾਂ। ਮੈਂ ਚਾਹ ਝੋਲੀ ਨਾਲ ਦੇਖਾਂ ਪਾ ਕੇ ਰੇ।
ਉਹ ਰਹਿਣ ਦੇ, ਆਪਾਂ ਤੇ ਨਹੀਂ ਲੋਟ ਆਉਂਦਾ ਕੰਮ। ਚੱਲ ਜਾ ਪੀ ਲੈ ਤੂੰ ਚਾਹ।
ਤੂੰ ਕਿਆ ਲੱਗਿਆ ਜੇਬ ਚੋਂ ਕੱਢਣ?
ਉਹ ਮੈਂ ਤਾਂ ਉਹ ਕੱਢਣ ਲੱਗਿਆ ਤਾਂ ਮੋਬਾਈਲ, ਹੁਣ ਲਿਫਾਫੇ ਚ ਪਾ ਲਵਾਂ।
ਹੋਰ ਕਿਆ ਥਾ? ਪਰਲੀ ਜੇਬ ਚ ਕੀ ਥਾ?
ਹੋਰ ਤਾਂ ਕੁਛ ਨਹੀਂ। ਉਹਦਾ ਕੁਛ ਨਹੀਂ।
ਚਾਹ ਪੀਓ ਚਾਚਾ।
ਚਾਹ ਪੀ ਲਓ, ਲੱਗੀ ਹੈ ਫਿਰ, ਫੇਰ ਤਾਂ ਪਾ ਹੀ ਦੇਣਾ ਆਪਾਂ।
ਚਾਹ ਭਾਈ।